ਆ ਗਿਆ ਨਾ ਭਗਵੰਤ ਮਾਨ ਦਾ ਬੰਦਾ, ਉਸ ਨੂੰ ਘੇਰਾਂਗੇ ਵੀ ਆਹ ਵਾਅਦੇ ਕਰੇ।
ਤੇਰਾ ਹੁਣ ਕਿਵੇਂ ਜਿਤਾ ਦਾਂਗੇ? ਹੁਣ ਅਸੀਂ ਉਹਨਾਂ ਤੋਂ ਸਵਾਲ ਜਵਾਬ ਪੁੱਛਾਂਗੇ ਇਹਨਾਂ।
ਕਹਿੰਦੇ ਨਸ਼ਾ ਬੰਦ ਕਰਤਾ ਸੀ।
ਨਸ਼ਾ ਕੋਈ ਬੰਦ ਹੋਇਆ ਨਹੀਂ, ਨਸ਼ਾ ਤੋਂ ਵੱਧ ਗਿਆ, ਤਿੰਨ ਗੁਣਾ ਵੱਧ ਗਿਆ।
ਤਿੰਨ ਗੁਣਾ ਵੱਧ।
ਹਾਂ, ਤਿੰਨ ਗੁਣਾ। ਉਹ ਤਾਂ- ਉਹ ਤਾਂ ਘਰੇ ਬੈਠਾ ਆਰਾਮ ਨਾਲ, ਉਹਨੂੰ ਕੀ ਪਤਾ ਕੀ ਕੀ ਹੋ ਰਿਹਾ। ਮੈਂ ਮੈਂ ਬੋਲ ਰਿਹਾ ਤੈਨੂੰ, ਉਹਦਾ ਕੋਈ ਅੰਦਰ ਬੈਠਾ ਗਿਆ ਸੀ ਬੈਠਾ, ਉਹਨੂੰ ਕੀ ਪਤਾ ਕੀ ਕੀ ਹੋ ਰਿਹਾ।
ਠੀਕ ਹੈ।
ਗਰਾਊਂਡ ਤੇ ਆਵੇ, ਗਰਾਊਂਡ ਤੇ ਆ ਕੇ ਪਤਾ ਕਰਨ।
ਹੂੰ ਮਾਤਾ, ਪੱਚੀ ਸੌ ਰੁਪਏ ਪੈਨਸ਼ਨ ਕਿਹਾ ਸੀ, ਹੋਈ ਆ?
ਨਾ ਜੀ, ਕੁਛ ਨਹੀਂ ਆਉਂਦਾ।
ਕੁਛ ਨਹੀਂ ਆਉਂਦਾ। ਕਹਿੰਦੇ ਸੀ ਪੱਚੀ ਸੌ ਰੁਪਏ ਕਰਾਂਗੇ।
ਨਾ ਜੀ, ਕੁਛ ਨਹੀਂ, ਕੋਈ ਪੱਚੀ ਸੌ ਨਹੀਂ, ਕੁਛ ਨਹੀਂ।
ਨਸ਼ਾ ਖਤਮ ਹੋਇਆ ਮਾਤਾ?
ਨਾ, ਮੈਂ ਤਾਂ ਕਹਿੰਦੀ ਹਾਂ ਵੱਧ ਗਏ ਨਸ਼ਾ ਤਾਂ ਅੱਗੇ ਨਾਲੋਂ।
ਅੱਛਾ ਜੀ।
ਹਾਂ,
ਇਹਨਾਂ ਨੇ ਤਾਂ ਬੋਰਡ ਲਾਤੇ, ਕਹਿੰਦੇ ਨਸ਼ਾ ਹੀ ਬੰਦ ਕਰਤਾ ਆਮ ਆਦਮੀ ਪਾਰਟੀ ਨੇ।
ਕੋਈ ਨਸ਼ੇ ਨਹੀਂ ਬੰਦ ਹੋ ਨਾ, ਅੱਗੇ ਤਾਂ ਪਾਤੀਆਂ, ਹੁਣ ਕਿਸੇ ਨੂੰ ਵੋਟ ਜਮਾ ਪਾਉਂਦੇ ਵੀ ਨਹੀਂ।
ਅੱਛਾ ਜੀ, ਕੀ ਗੱਲ?
ਹਾਂ, ਹੁਣ ਪਾਉਂਦੇ ਤੇ ਕਾਹਤੋਂ ਪਾਵਾਂਗੇ ਜੀ? ਸਾਡਾ ਕੀ ਸਮਾਰਦੇ ਆ?
ਅੱਛਾ ਜੀ,
ਸਾਨੂੰ ਕਿਤੇ ਤਾਂ ਫਿਰਦੇ ਧੱਕੇ ਖਾਂਦੇ, ਗਾਰੇ ਕੱਢਦੇ ਨਾਲੀਆਂ ਚੋਂ।
ਅੱਛਾ।
ਸਾਡਾ ਕੀ ਸਮਾਰਦੇ ਵੋਟਾਂ ਵਾਲੇ?
ਵੋਟਾਂ ਵਾਲੇ ਕਹਿੰਦੇ ਕਰਦੇ ਹੀ ਬਹੁਤ ਕੁਛ ਆ, ਵੋਟਾਂ ਸਾਨੂੰ ਪਾਉਂਦੇ ਆ, ਕਹਿੰਦੇ ਗਰੀਬ ਲੋਕਾਂ ਦੀਆਂ ਵੋਟਾਂ ਹੁੰਦੀਆਂ।
ਹੁਣ ਵੋਟਾਂ ਨੂੰ ਬਥੇਰਾ ਆਉਂਦੇ ਹੈਗੇ, ਅੱਜ ਤੁਸੀਂ ਆ ਗਏ, ਕੱਲ੍ਹ ਆ ਗਏ, ਹੁਣ ਐਦੂ ਪਤਾ ਨਹੀਂ ਆਥਣ ਨੂੰ ਕਹਿ ਕੇ ਜਣੇ ਆਉਣਗੇ ਸਾਡੇ ਕੋਲੇ ਵੋਟਾਂ ਵਾਸਤੇ।
ਹਾਂ, ਵੋਟਾਂ ਵਾਸਤੇ।
ਵੋਟਾਂ ਵਾਸਤੇ ਆਉਂਦੇ ਆ ਹੋਰ।
ਪਤਾ ਤੁਹਾਨੂੰ ਵੋਟਾਂ ਪੈਣੀਆਂ ਆ, ਇਹ ਪਤਾ ਕਿੰਨੀ ਤਰੀਕ ਨੂੰ ਪੈਣੀਆਂ ਵੋਟਾਂ?
ਆਹੋ, ਪਤਾ ਹੀ ਹੈ ਸਾਨੂੰ ਵੋਟਾਂ ਵੋਟਾਂ ਪੈਣੀਆਂ ਪਤਾ ਨਹੀਂ ਤਿੰਨ ਚਾਰ ਨੂੰ ਹਨਾ।
ਇੱਕ ਤਰੀਕ ਨੂੰ ਵੋਟਾਂ ਪੈਣੀਆਂ।
ਹਾਂ ਹਾਂ,
ਮੈਂ ਤਾਂ ਪਹਿਲਾਂ ਪਾਉਂਦੇ ਹੁੰਦੇ ਆ ਵੋਟ, ਸੱਚੀ ਗੱਲ ਦੱਸੀ।
ਪਹਿਲਾਂ ਵੋਟ ਪਾਉਂਦੇ ਸੀ, ਐਤਕੀ ਕਿਸੇ ਨੂੰ ਵੋਟ ਨਹੀਂ ਪਾਉਂਦੇ।
ਅੱਛਾ ਜੀ, ਕਾਹ ਤੋਂ ਕੀ ਗੱਲ ਹੋਈ?
ਹੂੰ ਤੇ ਸਾਡਾ ਕੀ ਆ, ਉਹ ਜਿਹੜੀ ਕਣਕ ਆਉਂਦੀ ਸੀ ਉਹ ਵੀ ਬੰਦ ਹੋ ਗਈ ਗਰੀਬਾਂ ਨੂੰ ਤਾਂ, ਤੇ ਦਿਹਾੜੀ ਆ ਉਹ ਬੇਹ ਬਣ ਜਾ ਫਿਰਦੇ ਧੱਕੇ ਖਾਂਦੇ ਨਾਲੀਆਂ ਤੇ।
ਤੇ ਕਹਿੰਦੇ ਘਰਾਂ ਘਰ ਦੇ ਵਿੱਚ ਗੱਡੀਆਂ ਭੇਜਦੇ ਹਾਂ ਅਸੀਂ। ਭਗਵੰਤ ਮਾਨ ਤਾਂ ਕਹਿੰਦਾ, ਜਿਹੜਾ ਮੁੱਖ ਮੰਤਰੀ ਆਪਣਾ, ਕਹਿੰਦਾ ਵੀ ਘਰ ਘਰ ਜਾ ਕੇ ਰਾਸ਼ਨ ਪਹੁੰਚਾਈ ਜਾਂਦੇ ਆ, ਕਹਿੰਦਾ ਝਾੜੂ ਦੀ ਸਰਕਾਰ ਫੇਰ ਦੁਬਾਰੇ ਬਣਾਓ।
ਇੱਕ ਵਾਰੀ ਦੇ ਗਿਆ ਉਹ, ਪਤਾ ਨਹੀਂ ਕਿੱਥੇ ਖੜ ਕੇ, ਸਾਨੂੰ ਤਾਂ ਉਹ ਵੀ ਨਹੀਂ ਮਿਲੀ ਪੰਜ ਪੰਜ ਕਿਲੋ ਵੀ।
ਹਾਂ,
ਪੰਜ ਪੰਜ ਕਿੱਲੋ ਦੇ ਗਏ, ਪੰਜ ਪੰਜ ਕਿੱਲੋ ਦੇ ਗਏ।
ਪੰਜ ਪੰਜ ਕਿਲੋ। ਅੱਛਾ, ਪੰਜ ਪੰਜ ਕਿਲੋ ਚੰਗਾ ਕੀਤਾ?
ਹੂੰ ਕੋਈ ਚੰਗਾ ਨਹੀਂ, ਸਾਨੂੰ ਤਾਂ ਕੁਛ ਨਹੀਂ ਚੰਗਾ ਲੱਗਦਾ ਸਰਕਾਰ ਦਾ।
ਅੱਛਾ, ਚੰਗਾ ਨਹੀਂ ਲੱਗਦਾ।
ਨਾ,
ਉਹ ਕਹਿੰਦਾ ਸਾਨੂੰ ਲੋਕ ਹੀ ਨਹੀਂ ਚੰਗੇ ਲੱਗਦੇ, ਕਹਿੰਦਾ ਇਹਨਾਂ ਨੂੰ ਆਈ ਨਹੀਂ ਪਤਾ ਪੰਜਾਬ ਦਾ ਮੁੱਖ ਮੰਤਰੀ ਕੌਣ ਆ।
ਆਹੋ, ਉਹਨੂੰ ਤਾਂ ਆਪੇ ਹੀ ਨਹੀਂ ਚੰਗੇ ਲੱਗਦੇ, ਜਦੋਂ ਉਹ ਆਪ ਬਣ ਜਾਂਦੇ ਆ ਤੇ ਉਹਨਾਂ ਨੂੰ ਕੀ ਚੰਗਾ ਲੱਗਣਾ ਫਿਰ?
ਨਹੀਂ, ਵੋਟਾਂ ਅੱਖਾਂ ਮੀਚ ਕੇ ਪਾ ਹੁੰਦੇ, ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕੌਣ ਮੁੱਖ।
ਨਾ, ਹੁਣ ਹੁਣ ਪਾਉਂਦੇ ਹੀ ਨਹੀਂ ਨਾ, ਕਿਸੇ ਨੂੰ ਨਹੀਂ ਪਾਉਂਦੇ।
ਹੁਣ ਪਾਉਂਦੇ ਹੀ ਨਹੀਂ। ਅੱਛਾ, ਕਿਵੇਂ ਮਾਤਾ, ਵੋਟ ਪਾਉਣੀ ਆ?
ਨਹੀਂ ਭਾਈ, ਪਾਉਂਦੇ ਨਹੀਂ ਜਦੋਂ ਕੁਛ ਬਣਾਉਂਦੇ ਨਹੀਂਗੇ।
ਪਾਉਂਦੇ ਹੀ ਨਹੀਂ। ਅੱਛਾ ਜੀ, ਕੀ ਗੱਲ
ਹਾਂ, ਗੱਲ ਕੀ ਬਸ ਉਹ।
ਮਾਤਾ? ਕਿਸੇ ਦੇ ਘਰਾਂ ਦੇ ਪੈਸੇ ਆਏ ਕਿਸੇ ਦੇ? ਕਈਆਂ ਦੇ ਲੋਕ ਕਹਿ ਦਿੰਦੇ ਆ ਕਿ ਸਾਡੇ ਘਰ ਡਿੱਗਣ ਵਾਲੇ ਆ, ਕਿਸੇ ਨੂੰ ਆਏ? ਹਾਂਜੀ,
ਇੱਥੇ ਨਹੀਂ ਕਿਸੇ ਦੇ ਆਏ, ਫਿਰ ਆ ਗਏ ਹੋਣਗੇ ਕਿਸੇ ਪਿੰਡ ਆ ਗਏ ਹੋਣਗੇ, ਅਸੀਂ ਤਾਂ ਦੇਖੇ ਨਹੀਂ ਕਿਸੇ ਦੇ ਸਰਕਾਰ ਵੱਲੋਂ ਪੈਸੇ ਆਏ ਆ ਨਾ।
ਠੀਕ ਹੈ। ਅੱਛਾ ਜੀ।
ਹਾਂ ਹਾਂ,
ਮਾਤਾ, ਸਰਕਾਰਾਂ ਬਣੀਆਂ ਨੇ ਬਹੁਤ ਪਹਿਲਾਂ, ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਅਕਾਲੀ ਦਲ ਦੀ ਸਰਕਾਰ ਵੀ ਰਹੀ ਹੈ, ਉਹਨਾਂ ਨੇ ਕੁਝ ਚੰਗਾ ਕੀਤਾ ਜੀ?
ਆਪਦੇ ਹੀ ਢਿੱਡ ਵਧਾਏ ਆ, ਕਿਸੇ ਦਾ ਨਹੀਂ ਕੁਛ ਕਰਿਆ, ਸਾਨੂੰ ਤਾਂ ਕਿਸੇ ਦਾ ਕੁਛ ਨਹੀਂ ਦਿਸਦਾ।
ਕਿਸੇ ਦਾ ਕੁਝ ਨਹੀਂ। ਅੱਛਾ,
ਆਪਦੇ ਹੀ ਢਿੱਡ ਵਧੇ ਆ ਉਹਨਾਂ ਦੇ, ਆਪਦੀਆਂ ਜਾਇਦਾਦਾਂ ਬਣਾ ਲਈਆਂ ਪੁੱਤਾਂ ਪੋਤਿਆਂ ਦੀਆਂ।
ਹੁਣ ਫੇਰ ਬਣ ਜਾਣਗੇ ਮਾਤਾ, ਜੇ ਤੁਹਾਡੀ ਵੋਟ ਨਾ ਪਈ ਤਾਂ। ਵੋਟ ਦਾ ਇੱਕ ਵੋਟ ਨਾਲ ਨਾ ਉਹਨਾਂ ਦੀ ਸਰਕਾਰ ਡਿੱਗਣ ਲੱਗੀ ਨਾ, ਪਰ ਵੋਟ ਤਾਂ ਸਹੀ ਬੰਦੇ ਨੂੰ ਪਾਉਣੀ ਚਾਹੀਦੀ ਹੈ।
ਤੇ ਹੁਣ ਨਾ, ਹੁਣ ਪਾਉਂਦਾ ਹੀ ਨਹੀਂ ਕੋਈ ਸਹੀ ਆ ਨਾ, ਕੋਈ ਸਹੀ ਆ ਸਾਡੇ ਵਾਸਤੇ ਤਾਂ ਕੋਈ ਸਹੀ ਨਹੀਂ, ਜਦੋਂ ਅਸੀਂ ਗਰੀਬਾਂ ਨੂੰ ਕੀ ਕੀ ਦਿੰਦਾ ਕੋਈ।
ਸਹੀ ਬੰਦਾ ਲੱਗਦਾ। ਉਹ ਕਹਿੰਦੇ ਗਰੀਬ ਆ ਅਸੀਂ ਤਾਂ ਆਪ। ਭਗਵੰਤ ਮਾਨ ਕਹਿੰਦਾ ਮੈਂ ਤਾਂ ਗਰੀਬਾਂ ਦਾ ਮੁੰਡਾ, ਕਹਿੰਦਾ ਲੋਕਾਂ 'ਚ ਜਾਣਾ। ਆਇਆ ਤੁਹਾਡੇ 'ਚ ਕਦੇ?
ਨਾ,
ਇੱਥੇ ਤੁਸੀਂ ਮਨਰੇਗਾ ਦਾ ਕੰਮ ਕਰਦੇ ਹੋ, ਕਦੇ ਟੱਕਰਿਆ ਭਗਵੰਤ ਮਾਨ ਤੁਹਾਨੂੰ?
ਨਾ, ਅਸੀਂ ਤਾਂ ਦੇਖਿਆ ਨਹੀਂ ਭਾਈ ਕਿਤੇ।
ਦੇਖਿਆ ਨਹੀਂ?
ਨਾ।
ਉਹ ਤਾਂ ਕਹਿੰਦਾ ਮੈਂ ਸੱਥਾਂ 'ਚ ਜਾਣਾ ਜੀ।
ਜਾਂਦਾ ਹੋਣਾ ਜਿੰਨਾ ਕੋਲ ਜਾਂਦਾ ਹੋਣਾ ਕਿ ਸਾਨੂੰ ਤਾਂ ਪਤਾ ਨਹੀਂ।
ਤੁਹਾਨੂੰ ਪਤਾ ਨਹੀਂ?
ਨਾ।
ਅੱਛਾ ਜੀ। ਹਾਂਜੀ ਮਾਤਾ, ਨਸ਼ਾ ਖਤਮ ਹੋਇਆ ਤੁਹਾਡੇ ਪਿੰਡ 'ਚ? ਨਸ਼ਾ ਕਿੰਨਾ ਕੁ ਵਿਕ ਕਿਵੇਂ ਜੀ?
ਨਸ਼ਾ ਤਾਂ ਤੂੰ ਵੱਧ ਗਿਆ, ਘਟਿਆ ਨਹੀਂ ਨਸ਼ਾ।
ਨਾਲੇ ਫਲੈਕਸ ਬੋਰਡ ਲੱਗ, ਮਾਤਾ, ਫਲੈਕਸਾਂ ਲੱਗੀਆਂ ਪਈਆਂ ਨੇ, ਕਹਿੰਦੇ ਬੰਦ ਹੋ ਗਿਆ ਪੰਜਾਬ ਤੋਂ।
ਜਮਾ ਨਹੀਂ ਬੰਦ ਹੋਇਆ। ਕੌਣ ਕਹਿੰਦਾ ਬੰਦ ਹੋ ਗਿਆ ਨਸ਼ਾ? ਕੌਣ ਕਹਿੰਦਾ ਵੀ ਬੰਦ ਹੋਇਆ?
ਬਾਈ, ਨਸ਼ਾ ਬੰਦ ਹੋਇਆ ਕਹਿੰਦੇ?
ਨਹੀਂ ਹੋਇਆ ਬਾਈ, ਪੂਰਾ ਵੱਧ ਗਿਆ ਅੱਗੇ ਨਾਲੋਂ।
ਅੱਗੇ ਵਧਿਆ ਨਸ਼ਾ?
ਹੂੰ ਹਾਂ, ਵਧਿਆ ਨਸ਼ਾ।
ਨਹੀਂ, ਨਾਲੇ ਕਹਿੰਦੇ ਭਗਵੰਤ ਮਾਨ ਕਹਿੰਦਾ ਫਲੈਕਸ ਬੋਰਡ ਲਾਤੇ, ਕਹਿੰਦਾ ਵੀ ਨਸ਼ਾ ਬੰਦ ਹੋ ਗਿਆ ਸੀ।
ਕੱਲੇ ਭਗਵੰਤ ਮਾਨ ਨੇ ਨਹੀਂ ਕਿਹਾ, ਪਹਿਲਾਂ ਵਾਲੀਆਂ ਸਰਕਾਰਾਂ ਵੀ ਕਹਿਣਗੀਆਂ ਸੀ ਵੀ ਨਸ਼ਾ ਬੰਦ ਕਰਾਂਗੇ। ਅਸੀਂ ਤਾਂ ਨਾ ਭਗਵੰਤ ਮਾਨ ਨੂੰ ਕਹੀਏ, ਤਾਂ ਸਾਰੀਆਂ ਸਰਕਾਰਾਂ ਮਾੜੀਆਂ ਹੀ ਆਂਗਾਂ ਜੋ ਵੀ ਆਂਗਾਂ।
ਫਿਰ ਭਗਵੰਤ ਮਾਨ ਨੂੰ ਇੱਕ ਵਾਰੀ ਹੋਰ ਵੋਟਾਂ ਪਾ ਦਿਓ।
ਵੋਟਾਂ ਐਤਕੀ ਸੋਚ ਸਮਝ ਕੇ ਪਾਵਾਂਗੇ, ਪਾਵਾਂਗੇ ਵੋਟਾਂ, ਅਧਿਕਾਰ ਆ ਸਾਡਾ।
ਨਹੀਂ, ਸੋਚ ਸਮਝ ਕੇ ਪਹਿਲਾਂ ਨਹੀਂ, ਪਹਿਲਾਂ ਸੋਚਿਆ ਸੋਚਿਆ ਨਹੀਂ ਸੀ ਵੋਟਾਂ ਪਾਉਣ ਲੱਗੇ?
ਸਾਰੀ ਤਿੰਨ ਕਰੋੜ ਪਬਲਿਕ ਨੇ ਪਾਂਗਾ ਸੀ, ਕਿਹੜਾ ਇਕੱਲੇ ਨੈਣੇ ਵਾਲੇ ਨੇ ਪਾਂਗਾ ਸੀ?
ਹੂੰ
ਪਬਲਿਕ ਨਾਲ ਗਲੀ ਚੱਲਣਾ ਪੈਂਦਾ ਨਾ।
ਜੀ।
ਹੂੰ
ਨਹੀਂ, ਫਿਰ ਜੇ ਹੁਣ ਪਿਛਲੀ ਵਾਰ ਹਵਾ ਵਗੀ ਆ ਜਿਵੇਂ, ਉਹ ਕਹਿੰਦੇ ਸੀ ਕਿ ਨਸ਼ਾ ਬੰਦ ਕਰ ਦਾਂਗੇ, ਉਹ ਤਾਂ ਕਹਿੰਦੇ ਹੁਣ ਇੱਕ ਵਾਰੀ ਮੌਕਾ ਦੇ ਦਿਓ, ਤੇਰਾਂ ਸਾਨੂੰ ਹੋਰ ਜਿਤਾ ਦਿਓ।
ਹਾਂ, ਤੇਰਾ ਹੁਣ ਕਿਵੇਂ ਜਿਤਾ ਦਾਂਗੇ? ਹੁਣ ਅਸੀਂ ਉਹਨਾਂ ਤੋਂ ਸਵਾਲ ਜਵਾਬ ਪੁੱਛਾਂਗੇ। ਇਹਨਾਂ ਨੂੰ ਵੀ ਕਹਿਣਾ ਵੀ ਜਦੋਂ ਵੀ ਕੋਈ ਲੀਡਰ ਆਉਂਦਾ ਉਹਨੂੰ ਸਵਾਲ ਜਵਾਬ ਪੁੱਛੋ।
ਇਹ ਤਾਂ ਚੁੱਪ ਕਰ ਜਾਂਦੇ ਆ।
ਅਸੀਂ ਪੁੱਛਾਂਗੇ ਨਾ, ਚਲੋ ਉਹਦਾ ਅਨਪੜ੍ਹਤਾ ਇਹਨਾਂ ਦੀ ਲਾ ਲਓ।
ਕੀ ਕੀ ਸਵਾਲ ਚਾਹੀਦੇ ਆ, ਕੀ ਕੀ ਮੁੱਦੇ ਆ ਤੁਹਾਡੇ?
ਸਵਾਲ ਕੀ ਚਾਹੀਦਾ? ਸਾਨੂੰ ਕੋਈ ਕਣਕ ਨਹੀਂ ਚਾਹੀਦੀ, ਸਾਨੂੰ ਸਿਹਤ ਡਿਪਾਰਟਮੈਂਟ ਚਾਹੀਦੀ ਆ, ਸਰਕਾਰੀ ਹਸਪਤਾਲ ਆ, ਡਿਸਪੈਂਸਰੀਆਂ ਵਗੈਰਾ ਇਹ ਸਾਡੀਆਂ ਸਹੀ ਹੋਣ, ਸਾਡੇ ਸਕੂਲ ਪਲੱਸ ਟੂ ਜਾਂ ਬੀਏ ਤੱਕ ਹੋਣ।
ਹਾਂ, ਉਹ ਕਹਿੰਦੇ ਸਕੂਲ ਵੀ ਬਹੁਤ ਵਧੀਆ ਕਰਤੇ, ਕਹਿੰਦੇ ਸਰਕਾਰੀ ਹਸਪਤਾਲਾਂ ਦੇ ਵਿੱਚ।
ਸਕੂਲ ਪਲੱਸ ਟੂ ਦਾ ਪਾਸ ਹੋਇਆ ਸਾਡੇ ਹੋਇਆ ਨਹੀਂ ਹੁਣ ਤੱਕ, ਪਲੱਸ ਟੂ ਦਾ ਸਾਡਾ ਸਕੂਲ ਪਾਸ ਨਹੀਂ ਹੋਇਆ, ਦਸਵੀਂ ਤੱਕ ਸਕੂਲ ਆ, ਉਹ ਟੁੱਟ ਗਿਆ ਸਮਾਂ ਦੀ। ਹੂੰ
ਹੋਰ ਕੋਈ ਚੰਗਾ ਕੰਮ ਸੀ ਭਗਵੰਤ ਮਾਨ ਨੇ? ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਕੀ?
ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ, ਪਰ ਇਹ ਕਰਨਾ ਨਹੀਂ ਸੀ, ਥੋੜ੍ਹਾ ਮੋਟਾ ਬਿੱਲ ਆਉਣਾ ਚਾਹੀਦਾ ਹੈ।
ਕਰਨਾ ਨਹੀਂ ਸੀ। ਹੂੰ ਠੀਕ ਹੈ।
ਹਾਂ, ਜਿਹੜਾ ਮੋਟਰਾਂ ਲੱਗਾ ਉਹਨਾਂ ਨੂੰ ਵੀ ਪਤਾ ਲੱਗੇ ਥੋੜ੍ਹਾ ਮੋਟਾ ਨਾ, ਸਾਨੂੰ ਤੇ ਸਾਡਾ ਨੁਕਸਾਨ ਹੀ ਆ ਜੀ।
ਕਿਵੇਂ ਬਾਈ, ਕੁਝ ਚੰਗਾ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ?
ਨਹੀਂ ਜੀ ਚੰਗਾ ਹੋਇਆ। ਨਹੀਂ, ਕੋਈ ਕੋਈ ਚੰਗਾ ਨਹੀਂ ਹੋਇਆ।
ਕਹਿੰਦੇ ਨਸ਼ਾ ਬੰਦ ਕਰਤਾ ਸੀ।
ਨਸ਼ਾ ਕੋਈ ਬੰਦ ਹੋਇਆ ਨਹੀਂ, ਨਸ਼ਾ ਤੋਂ ਵੱਧ ਗਿਆ, ਤਿੰਨ ਗੁਣਾ ਵੱਧ ਗਿਆ।
ਤਿੰਨ ਗੁਣਾ ਵੱਧ।
ਹਾਂ, ਤਿੰਨ ਗੁਣਾ ਵੱਧ ਗਿਆ।
ਉਹ ਤਾਂ ਥਾਂ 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 ਰੌਲਾ ਪਾਈ ਜਾਂਦੇ ਆ ਸਟੇਜ ਤੋਂ।
ਉਹ ਉਹ ਬੁੱਢੇ ਉਹ ਤਾਂ ਉਹ ਤਾਂ ਘਰੇ ਬੈਠਾ ਆਰਾਮ ਨਾਲ, ਉਹਨੂੰ ਕੀ ਪਤਾ ਕੀ ਕੀ ਹੋ ਰਿਹਾ। ਮੈਂ ਮੈਂ ਬੋਲ ਰਿਹਾ ਤੈਨੂੰ, ਉਹਦਾ ਕੋਈ ਅੰਦਰ ਬੈਠਾ ਗਿਆ ਸੀ ਬੈਠਾ, ਉਹਨੂੰ ਕੀ ਪਤਾ ਕੀ ਕੀ ਹੋ ਰਿਹਾ।
ਠੀਕ ਹੈ।
ਗਰਾਊਂਡ ਤੇ ਆਵੇ, ਗਰਾਊਂਡ ਤੇ ਆ ਕੇ ਪਤਾ ਕਰਨ, ਨਾ ਕਿਤੇ ਕੋਈ ਆਇਆ ਮਿਲਿਆ ਆ, ਨਾ ਕੋਈ ਕਿਤੇ ਭਗਵੰਤ ਮਾਨ ਆਇਆ।
ਹੂੰ ਉਹ ਤਾਂ ਕਹਿੰਦਾ MLA ਤਾਂ ਰਹਿੰਦਾ ਹੀ ਸੱਥਾਂ ਦੇ ਵਿੱਚ ਆ, ਸਾਡੀ ਸਰਕਾਰੀ ਸੱਥਾਂ 'ਚੋਂ ਚੱਲਦੀ ਹੈ।
ਲੈ ਤੇ ਕਿ ਦਿੰਦਾ ਸਾਡੇ ਪਿੰਡ ਨਹੀਂ ਗਿਆ ਜੀ, ਹੋਰ ਪਿੰਡ ਦਾ
ਇੱਕ ਲੀਡਰ ਦੇ ਘਰ ਆਉਂਦਾ ਗਾ, ਸੱਤ ਤੱਕ ਤੇ ਆਇਆ ਨਹੀਂ, ਆਪਦੇ ਲੀਡਰ ਦੇ ਘਰ ਆਉਂਦਾ।
ਅੱਛਾ
ਆਪਦੇ ਲੀਡਰ ਦੇ ਘਰ ਆਉਂਦਾ, ਉਹਦੇ ਘਰ ਆ ਕੇ ਚਾਹ ਪਾਣੀ ਪੀ ਪੀ ਠੰਡਾ ਕੇ ਪੀ ਮੁੜ ਜਾਂਦਾ।
ਅੱਛਾ, ਠੰਡਾ ਪੀ ਕੇ ਮੁੜ ਜਾਂਦਾ।
ਹਾਂ, ਮੁੜ ਜਾਂਦਾ।
ਤੁਹਾਨੂੰ ਗਰੀਬ ਲੋਕਾਂ ਨੂੰ ਕਦੇ ਪੁੱਛਿਆ?
ਨਾ, ਹਮ ਤਾਂ ਕਿ ਬੁਲਾਈ ਨਾ ਤੁਮ।
ਅੱਛਾ ਜੀ।
ਹਾਂ, ਉਹ ਸਾਡੇ ਤਾਂ ਬੋ ਮਾਰਦੀ ਆ।
ਐ ਆ ਕੇ ਖੜੇ ਨਾ ਫੇਰ
ਉਹ ਕਹਿੰਦੇ ਕਿ ਸਾਡੇ ਜਿਹੜੇ MLA ਆ ਉਹ ਘਰ ਘਰ ਜਾਂਦੇ ਸੀ ਲੋਕਾਂ ਦੇ ਕੰਮ ਕਰਨ ਵਾਸਤੇ, ਸੱਥਾਂ ਦੇ ਵਿੱਚ ਜਾਂਦੇ ਸੀ, ਹੁਣ ਸਾਨੂੰ ਐਮਪੀ ਬਣਾ ਦਿਓ।
ਆ ਸਾਡੇ ਜੇ ਸੌ ਬੰਦਾ ਖੜਾ ਗਾ, ਜੇ ਕੋਈ ਬੰਦਾ ਕਹੇ ਵੀ ਵੀ ਮੇਰੇ ਘਰ ਮੈਂ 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 ਲਿਖਣ ਬੋਲਣ ਤਿਆਰ ਹਾਂ।
ਅੱਛਾ ਜੀ।
ਹਾਂ, ਲੈ ਉਹ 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 ਲਾਈ ਜਾਣਾ, ਲਾਈ ਜਾਣਾ।
ਉਹਨਾਂ ਨੇ ਫਲੈਕਸ ਬੋਰਡ ਲਾਤੇ, ਕਹਿੰਦੇ ਸਰਕਾਰੀ ਸੱਥਾਂ 'ਚੋਂ ਚੱਲੀ ਹੈ। ਅੱਛਾ ਜੀ। ਕੀ ਕਰਨਗੇ ਲੋਕ ਫਿਰ? ਕੀ ਮੌਕਾ ਕੀ ਕਿਵੇਂ ਕਰਨਾ ਚਾਹੀਦਾ ਲੋਕਾਂ
ਲੋਕ ਇਹਦੇ ਉੱਠਣਗੇ ਜੀ, ਲੋਕ ਉੱਠਣਗੇ, ਲੋਕ ਉੱਠ ਕੇ ਇਹਨਾਂ ਦੇ
ਹੁਣ ਤਾਂ ਦੇਣੀ ਦੋ ਰਹਿ ਗਏ ਜੀ ਵੋਟਾਂ ਦੇ ਵਿੱਚ।
ਇਹਨਾਂ ਦਾ ਗਲ ਫੜਨਗੇ ਜੀ। ਮੈਂ ਤਾਂ ਤੇਰੇ ਮੂੰਹ ਤੇ ਗੱਲ ਕਹਿਣਾ, ਜਦੋਂ ਗਰੀਬ ਬੰਦੇ ਨੂੰ ਰੋਟੀ ਨਾ ਮਿਲੀ ਨਾ, ਇਹਨੇ ਇਹਨਾਂ ਨੇ ਆਪੇ ਉਹਨੂੰ ਮਾਰਨਾ।
ਅੱਛਾ ਜੀ।
ਹਾਂ, ਸਵਾਲ ਤਾਂ ਜਿਹੜੇ ਕੋਈ ਕਰਨ ਕਰਨਾ ਹੀ ਪੈਣਾ ਨਾ।
ਹੂੰ
ਕਰਨਾ ਹੀ ਪੈਣਾ ਨਾ ਸਵਾਲ। ਜੇ ਜਿਹੜੀ ਵੋਟ ਪਾਈ, ਵੋਟ ਦਾ ਹੱਕ ਮੰਗਦੇ ਤਾਂ ਇਹਦਾ ਵੋਟ ਹੱਕ ਮੰਗਦੇ ਆ ਵਿਚਾਰੇ। ਆਹ ਖੜੇ ਧੁੱਪੇ ਖੜੇ ਆ, ਤੂੰ ਤੂੰ ਧੁੱਪੇ ਹੀ ਬਣਾ ਦੇ ਮੂਵੀ ਜਿਹੜੇ ਕੰਮ ਕਰ ਰਹੇ ਬੰਦੇ।
ਹੂੰ ਹੂੰ ਹੂੰ
ਦਿਹਾੜੀ ਤਿੰਨ ਸੌ ਰੁਪਿਆ ਵੀ ਨਹੀਂ, ਦਿਹਾੜੀ ਤਿੰਨ ਸੌ ਆ, ਤਿੰਨ ਸੌ ਦਾ ਕੀ ਮਿਹਣਾਗਾ?
ਕਿਵੇਂ? ਹੂੰ ਕਾਂਗਰਸ ਵਾਲੇ ਕਹਿੰਦੇ ਚਾਰ ਸੌ ਕਰ ਦੇਣੀ ਆ ਹੁਣ ਕਾਂਗਰਸ।
ਫੋਟੋ ਜੇ ਕਾਂਗਰਸ ਕਹਿਣ ਦੀਆਂ ਗੱਲਾਂ ਜੀ, ਪਹਿਲਾਂ ਸੱਤਰ ਸਾਲ ਕਾਂਗਰਸ ਰਹਿ ਗਈ, ਅਕਾਲੀ ਰਹਿ ਗਏ, ਉਹ ਕਹਿੰਦਾ ਸੀ ਮਨਰੇਗਾ ਲੈ ਕੇ ਆਏ ਆ, ਪਹਿਲਾਂ ਰਹਿ ਗਏ, ਕਿੱਥੇ ਗਏ ਜੀ? ਭਗਵੰਤ ਮਾਨ ਨੂੰ ਤਿੰਨ ਸਾਲ ਹੋ ਗਏ ਚੱਲ ਆਏ ਨੂੰ, ਇਹਦੀ ਇਹਦੀ ਵੀ ਗਲਤ ਆ, ਇਹਨੇ ਵਧਾਉਣਾ ਸੀ, ਸੈਂਟਰ ਨੇ ਵਧਾਉਣਾ ਸੀ ਨਾ। ਤੂੰ ਮੰਨਦਾ ਸੈਂਟਰ 'ਚ ਮੋਦੀ ਆ, ਪਹਿਲਾਂ ਇਹ ਕਹਿੰਦਾ ਸੀ ਸੈਂਟਰ ਲੈ ਕੇ ਕਣਕ ਲੈ ਕੇ, ਕਣਕ ਪੰਜ ਕਿਲੋ ਤੋਂ ਲੈ ਕੇ ਤੀਹ ਤੋਂ ਵਧਣੀ ਚਾਹੀਦੀ ਹੈ, ਕਰਨੀ ਚਾਹੀਦੀ ਆ।
ਹੁਣ ਮੋਦੀ ਨੇ ਵੀ ਬੰਦੇ ਖੜੇ ਕਰਤੇ, ਕਿਵੇਂ ਮੋਦੀ ਨੂੰ ਵੋਟ ਪੈ ਸਕਦੀ?
ਮੋਦੀ ਨੂੰ ਕੀ ਕਹੇ ਜੀ? ਨਹੀਂ ਪਾਉਂਦੇ ਵੋਟ ਮੋਦੀ ਨੂੰ, ਮੋਦੀ ਨੇ ਵੀ ਨਹੀਂ ਕੁਛ ਕਰਿਆ ਚੰਗਾ ਕਰਿਆ।
ਮੋਦੀ ਨੂੰ ਜਦੋਂ ਵੋਟਾਂ ਹੀ ਨਹੀਂ ਪਾਂਗਾ, ਕਿੱਥੋਂ ਕਰਦੇ ਤੁਹਾਡਾ ਚੰਗਾ?
ਸੈਂਟਰ ਤਾਂ ਮੋਦੀ ਹੈਗਾ ਜੀ,
ਸੈਂਟਰ 'ਚ ਤੁਹਾਡੀ ਵੋਟ ਜਾਂਦੀ ਹੈ?
ਜਾਂਦੀ ਆ।
ਕਿਹਨੂੰ ਪਾਈ ਸੀ? ਕਿਹਨੂੰ ਪਾਈ ਸੀ ਸੈਂਟਰ 'ਚ ਵੋਟ?
ਵੋਟ ਸੈਂਟਰ 'ਚ ਭੇਜਿਆ ਕਾਂਗਰਸ ਵਾਲੇ ਵੀ ਭੇਜ ਕੇ ਤੇ ਹਾਂ ਬੰਦੇ ਖੜੇ ਕਰਿਆ।
ਇਸ ਵਾਰ ਮੋਦੀ ਨੇ ਬੰਦੇ ਖੜੇ ਕਰੇ,
ਜੇ ਮੋਦੀ ਹੁਣ ਮੋਦੀ ਦਾ ਹੱਕ ਹੈ, ਥੋੜ੍ਹਾ ਜਿਹਾ ਵੋਟ ਨਹੀਂ ਪਾਈ, ਸਟੇਟ ਨੂੰ ਤਾਂ ਫੰਡ ਤਾਂ ਦਿੰਦੇ ਹੀ ਆ ਨਾ।
ਫੰਡ ਦਿੰਦਾ ਕੀਤਾ ਕੁਝ ਤੁਹਾਨੂੰ ਅੱਜ ਤੱਕ? ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਜਿਹੜੀ ਕਣਕ ਮਿਲ ਰਹੀ ਉਹ ਸੈਂਟਰ ਸਰਕਾਰ ਚੋਂ ਮੋਦੀ ਕਹਿੰਦਾ ਮੈਂ ਦੇ ਰਿਹਾ।
ਹੂੰ ਮੋਦੀ ਨੂੰ ਕਹ ਢਾਈ ਕਿਲੋ ਕਰਦੇ ਫਿਰ, ਤੀਹ ਤੋਂ ਲੈ ਕੇ ਢਾਈ ਕਰਦੇ, ਤੀਹ ਸੀ ਉਹ ਨਹੀਂ ਤਾਂ ਦਿੰਦਾ ਨਾ।
ਹਾਂਜੀ।
ਦੇ ਵਿੱਚ ਮੋਦੀ ਦਾ ਇੱਕ ਬੰਦਾ ਨਹੀਂ ਗਿਆ ਸੈਂਟਰ 'ਚ, ਸਾਰੇ ਥੱਲੇ ਆ।
ਹੂੰ ਸਾਰੇ ਪੰਜਾਬ ਸਰਕਾਰ ਦੇ ਗਏ ਹੋਏ ਆ।
ਹਾਂ, ਨਹੀਂ ਗਏ ਇਹ, ਕੋਈ ਨਹੀਂ ਗਿਆ ਵਾ।
ਹੂੰ ਕਿਵੇਂ ਲੱਗਦਾ ਭਾਜਪਾ ਨੂੰ ਵੋਟ,
ਬਈ ਪੰਜਾਬ ਮੋਦੀ ਦਾ ਬੰਦਾ ਇੱਕ ਨਹੀਂ ਜਿਤਾਇਆ ਵਾ।
ਭਾਜਪਾ ਨੂੰ ਵੋਟ ਪੈ ਸਕਦੀ ਆ?
ਉਹ ਤਾਂ ਪਊਗੀ, ਕਿਹੜੀ ਪੈਣੀ ਆ ਪਊਗੀ, ਪਵੇ ਕਿਵੇਂ ਨਾ, ਉਹਨਾਂ ਲਈ ਆ ਬਈ ਹੱਕ ਆ, ਉਹ ਥੋੜ੍ਹੀਆਂ ਵੋਟਾਂ ਲੈ ਜੂ।
ਨਾਲੇ ਨਾਲੇ ਕਿਸਾਨ ਵੀ ਵਿਰੋਧ ਕਰਦੇ ਆ, ਲੋਕਾਂ ਵੱਲੋਂ ਵਿਰੋਧ ਕੀਤਾ ਜਾਂਦਾ ਭਾਜਪਾ ਦਾ।
ਕਿਸਾਨ ਤਾਂ ਤਾਂ ਵਿਰੋਧ ਕਰਦੇ ਆ, ਉਹਨਾਂ ਕਿਸਾਨਾਂ 'ਤੇ ਗੱਲ ਆਉਂਦੀ ਹੈ, ਗੱਲ ਆਉਂਦੀ ਹੈ ਕਿਸਾਨਾਂ 'ਤੇ।
ਠੀਕ ਹੈ।
ਉਹ ਬਈ ਬਈ ਕਿਸਾਨਾਂ ਨੇ ਵੀ ਵਿਰੋਧ ਕਰਨਾ, ਗਰੀਬ ਜਨਤਾ ਨੇ ਵੀ ਵਿਰੋਧ ਕਰਨਾ, ਸਾਰਿਆਂ 'ਤੇ। ਕਿਉਂਕਿ ਤੰਗ ਆ ਦੁਨੀਆ ਨੇ ਤਾਂ ਵਿਰੋਧ ਹੀ ਵਿਰੋਧ ਕਰਨਾ।
ਤੰਗ ਤੰਗ ਕਿਉਂ ਆ ਗਰੀਬ ਲੋਕ? ਤੰਗ ਕਿਉਂ ਆ? ਤੇ ਗਰੀਬ ਲੋਕਾਂ ਦੀ ਸਰਕਾਰਾਂ ਕਹਿੰਦੇ ਅਸੀਂ ਸੁਣਵਾਈ ਕਰਦੇ, ਅਸੀਂ ਤਾਂ ਆਪ ਗਰੀਬ ਆ ਕਹਿੰਦੇ
ਗਰੀਬ ਇਹਨਾਂ ਨੂੰ ਮਿਹਨਤ ਨਹੀਂ ਮਿਲਦੀ, ਇਹ ਤੰਗ ਤਾਂ ਹੈ, ਇਹਨਾਂ ਨੂੰ ਕੋਈ ਨਰੇਗਾ ਪੂਰੀ ਨਹੀਂ ਮਿਲ ਰਹੀ।
ਜੀ। ਬਾਈ ਜੀ, ਕਿਹਦੀ ਸਰਕਾਰ ਬਣਾਉਣੀ ਚਾਹੀਦੀ ਹੈ? ਕਿਹਦੇ ਪੱਖ 'ਚ ਲੋਕਾਂ ਨੂੰ ਖੜਨਾ ਚਾਹੀਦਾ? ਕਿਉਂ ਖੜਨਾ ਚਾਹੀਦਾ?
ਸਰਕਾਰ ਉਹਦੀ ਬਣਨੀ ਚਾਹੀਦੀ ਜਿਹੜਾ ਬੰਦਾ ਗਰੀਬਾਂ ਬਾਰੇ ਸੋਚੇ ਤੇ ਤਕੜਿਆਂ ਬਾਰੇ ਸੋਚੇ।
ਭਗਵੰਤ ਮਾਨ ਤਾਂ ਆਏ ਦਿਨ ਬਿਆਨ ਕਹਿ ਦੇ ਦਿੰਦਾ, ਕਹਿੰਦਾ ਮੈਂ ਗਰੀਬਾਂ ਵਾਸਤੇ ਹੀ ਸੋਚਦਾ।
ਉਹਨਾਂ ਕੋਈ ਸੋਚਿਆ ਨਹੀਂ ਉਹਨਾਂ
ਸੋਚਿਆ ਨਹੀਂ,
ਕੁਛ ਨਹੀਂ ਸੋਚਿਆ, ਡੱਕਾ ਨਹੀਂ ਸੋਚਿਆ
ਨਾ
ਡੱਕਾ ਨਹੀਂ ਸੋਚਿਆ
ਨਾ।
ਕੁਛ ਨਹੀਂ।
ਮੈਂ ਤਾਂ ਕਿਤੇ ਸੁਣਿਆ ਅੱਜ ਤੱਕ ਵੀ ਅੱਜ ਕੋਈ ਗਰੀਬ ਬਾਰੇ ਬੋਲ ਰਿਹਾ ਹੋ।
ਮੀਤ ਹੇਰ ਦੇ ਇਹਦੇ ਤੇ ਉਦੋਂ ਪੁੱਛਾਂਗੇ, ਸਵਾਲ ਕਰਾਂਗੇ।
ਹੈਂ।
ਜਿੱਦੇ ਆਇਆ ਭਗਵੰਤ ਮਾਨ ਹਲਕਾ ਸੰਗਰੂਰ ਤੇ ਜਾਂ ਮੀਤ ਹੇਰ ਦੇ ਉਹਦੇ ਤੇ ਉਹਦੇ ਅਸੀਂ ਪੁੱਛਾਂਗੇ ਵੀ ਦੱਸੋ ਕੀ ਕੁਛ ਕਰਿਆ ਜੀ। ਇਹਨਾਂ ਨੇ ਆਮ ਆਦਮੀ ਵਾਲਿਆਂ ਨੇ ਕਿਹਾ ਸੀ ਵੀ ਤੁਸੀਂ MLA ਆਉਂਦਾ, ਕੋਈ ਮੰਤਰੀ ਆਉਂਦਾ, ਕੋਈ ਐਮਪੀ ਆਉਂਦਾ, ਵੀ ਉਹਨਾਂ ਨੂੰ ਜਵਾਬ ਸਵਾਲ ਕਰੋ ਵੀ ਤੁਹਾਡੇ ਕੀ ਕੰਮ ਕਰੇ ਪਿਆ। ਹੁਣ ਅਸੀਂ ਜੇ ਆਊਗਾ ਤਾਂ ਅਸੀਂ ਹੁਣ ਉਹਨਾਂ ਨੂੰ ਕਰਾਂਗੇ, ਜਿਵੇਂ ਤੁਹਾਨੂੰ ਕਹੀ ਜਾਂਦੇ ਉੱਦਾਂ ਹੀ ਪੁੱਛਾਂਗੇ ਉਹਨਾਂ ਨੂੰ, ਕਹਾਂਗੇ ਕੋਈ ਰੌਲਾ ਨਹੀਂ ਪਾਉਂਦੇ, ਕੋਈ ਫੁੱਲ ਨਹੀਂ ਸਿੱਟਣੇ। ਉਹ ਕਹਿੰਦਾ ਮੇਰੇ ਤਾਂ ਇੰਨੇ ਇੰਨੇ ਫੁੱਲ ਸਿੱਟਦੇ ਆ। ਅਸੀਂ ਉਹਨਾਂ ਨੂੰ ਸਵਾਲ ਪੁੱਛਣੇ ਆ।
ਸਵਾਲ ਪੁੱਛਣ ਦੇ ਦੇਣਗੇ।
ਤੇ ਕਿਉਂ ਦੇਣਗੇ ਕਦੋਂ? ਸਾਡੇ ਕੋਲੇ ਅਧਿਕਾਰ ਆ, ਸਾਡੇ ਕੋਲੇ ਅਧਿਕਾਰ ਆ, ਡਾਕਟਰ ਅੰਬੇਦਕਰ ਦਾ ਸਾਨੂੰ ਅਧਿਕਾਰ ਦਿੱਤਾ, ਪੁੱਛ ਸਕਦਾ ਜੀ ਸਵਾਲ। ਜੇ ਕੋਈ ਕਿਸੇ ਦੀ ਆਵਾਜ਼ ਦਬਾਵੇ, ਦਬਾ ਨਹੀਂ ਸਕਦਾ। ਜੇ ਕਹੂਗਾ ਵੀ ਅਸੀਂ ਥਾਣੇ ਸਿੱਟਦਾ, ਕਿੱਥੇ ਮਰਜ਼ੀ ਸਿੱਟ ਲੈਣ, ਕਿਵੇਂ ਦਬਾ ਦੇਣਗੇ ਆਵਾਜ਼? ਨਹੀਂ ਦਬਾ ਸਕਦੇ। ਕਿੰਨੇ ਕੁ ਨੂੰ ਥਾਣੇ ਸਿੱਟਣਗੇ? ਇੱਕ ਦਿਨ ਜੇ ਅਸੀਂ ਨਹੀਂ ਬੋਲਦੇ ਤਾਂ ਅਸੀਂ ਮਰਾਂਗੇ।
ਸੌ ਦਿਨ ਦਾ ਰੁਜ਼ਗਾਰ ਦੀ ਗਾਰੰਟੀ ਦਿੱਤੀ ਗਈ ਹੈ, ਤੁਸੀਂ ਮਨਰੇਗਾ ਦਾ ਕੰਮ ਕਰਦੇ ਹੋ, ਮਿਲ ਜਾਂਦਾ ਜੀ?
ਕੋਈ ਮਿਲਦਾ ਸਾਨੂੰ ਨਹੀਂ ਮਿਲਦਾ ਜੀ।
ਨਹੀਂ ਮਿਲਦਾ ਜੀ। ਹਾਂਜੀ ਵੀਰੇ, ਕਿਵੇਂ ਰੁਜ਼ਗਾਰ ਮਿਲ ਜਾਂਦਾ ਸੌ ਦਿਨ ਦਾ ਜੀ?
ਨਹੀਂ ਮਿਲਦਾ ਨਹੀਂ ਬਾਈ।
ਸੌ ਦਿਨ ਦਾ ਰੁਜ਼ਗਾਰ ਨਹੀਂ ਮਿਲਦਾ?
ਨਹੀਂ ਨਹੀਂ ਮਿਲਦਾ।
ਸਰਕਾਰ ਕਹਿੰਦੀ ਅਸੀਂ ਦੇ ਦਿੰਦੇ ਆ ਸੌ ਦਿਨ ਦਾ ਰੁਜ਼ਗਾਰ।
ਹਾਂ, ਕਹਿੰਦੀ।
ਹਾਂਜੀ, ਕਹਿੰਦੀ ਹੈ ਤੇ ਪਰ ਮਿਲਦਾ ਨਹੀਂ।
ਕਹਿੰਦੀ ਆ।
ਵੋਟਾਂ ਲੈਣ ਦੇ ਲਈ ਆਉਣਗੇ ਹੁਣ।
ਹਾਂ।
ਕਿਹੜੀ ਸਰਕਾਰ ਚੰਗੀ ਸੀ? ਭਗਵੰਤ ਮਾਨ ਦੀ ਸਰਕਾਰ ਨੇ ਕੁਝ ਕੀਤਾ ਤੁਹਾਡੇ ਲਈ?
ਕੁਛ ਨਹੀਂ ਕੀਤਾ ਬਾਈ।
ਤੇ ਹਜ਼ਾਰ ਰੁਪਏ ਖਾਤਰ ਵੋਟਾਂ ਤਾਂ ਪਾਤੀਆਂ ਸੀ ਤੁਸੀਂ।
ਹਾਂ, ਵੋਟਾਂ ਤਾਂ ਪਵਾ ਲਈਆਂ, ਫਿਰ ਹੁਣ ਸਾਨੂੰ ਕੀ ਪਤਾ ਸੀ। ਕਹਿੰਦੇ ਵੋਟਾਂ ਪਾ ਦਿਓ, ਹਜ਼ਾਰ ਰੁਪਇਆ ਪਾਵਾਂਗੇ। ਸਾਨੂੰ ਤਾਂ ਨਾ ਹਜ਼ਾਰ ਪਾਇਆ ਨਾ ਪੰਦਰਾਂ ਸੌ।
ਤਾਂ ਹੁਣ ਹੁਣ ਫਿਰ ਪਾ ਦੋਗੇ ਹੁਣ ਵੋਟਾਂ ਭਗਵੰਤ ਮਾਨ ਨੂੰ?
ਹੁਣ ਤਾਂ ਦੇਖਾਂਗੇ ਜਿਵੇਂ ਹੁਣ ਲੋਹ ਹੋਇਆ।
ਕਿਵੇਂ?
ਹਾਂ, ਜਦੋਂ ਹੁਣ ਵੋਟਾਂ ਕਾਹਤੋਂ ਪਾਵਾਂਗੇ ਜੇ ਸਾਨੂੰ ਵਾਹੀ ਨਹੀਂ ਕੀਤਾ?
ਨਹੀਂ ਪਤਾ ਤੁਹਾਨੂੰ ਵੀ ਵੋਟਾਂ ਦਾ ਮੌਕਾ ਆ ਗਿਆ, ਹੁਣ ਵੋਟਾਂ ਪੈਣੀਆਂ ਇੱਕ ਜੂਨ ਨੂੰ, ਪਤਾ ਕਿ ਨਹੀਂ?
ਪਤਾ ਤਾਂ ਹੈਗਾ।
ਹਾਂਜੀ, ਪਤਾ।
ਪਤਾ। ਹਾਂ।
ਹਜ਼ਾਰ ਰੁਪਿਆ ਕਰਕੇ ਪਾਈਆਂ ਸੀ ਨਾ ਪਹਿਲਾਂ ਵੀ ਹਜ਼ਾਰ ਰੁਪਿਆ ਦੇਊਗੀ ਸਰਕਾਰ ਵੀ ਚਲੋ ਰਸੋਈ ਖਰਚਾ ਚੱਲ ਜੂ।
ਹਾਂ।
ਤਾਂ ਹੁਣ ਉਹ ਕਹਿੰਦੇ ਵੀ ਪੱਚੀ ਹਜ਼ਾਰ ਹੋ ਗਿਆ ਸੀ, ਪੱਚੀ ਮਹੀਨੇ ਹੋ ਗਏ ਆ, ਤੇ ਕਹਿੰਦੇ ਵੀ ਹੁਣ ਉਹ ਉਧਾਰ ਕਰ ਲਓ, ਹੋਰ ਪਾ ਦਾਂਗੇ, ਇੱਕ ਵਾਰੀ ਵੋਟਾਂ ਪਾ ਦਿਓ ਫਿਰ ਦੇ ਦਾਂਗੇ।
ਕਹਿੰਦੇ ਤਾਂ ਹੈਗੇ ਬਾਈ, ਕਹੀ ਤਾਂ ਜਾਂਦੇ ਆ।
ਹਾਂਜੀ,
ਜਿਹੜਾ ਸਾਡਾ ਕੰਮ ਕਰੂ ਜੀ ਅਸੀਂ ਉਹਨੂੰ ਪਾਵਾਂਗੇ।
ਬੋਲਣ ਤੋਂ
ਡਰ ਡਰ ਕਰਦਾ ਇਹਦਾ, ਜਦੋਂ ਸਾਡਾ ਕੋਈ ਕੰਮ ਹੀ ਨਹੀਂ ਕੀਤਾ ਅਸੀਂ ਉਹਨੂੰ ਵੋਟ ਦੁਬਾਰਾ ਥੋੜਾ ਪਾਵਾਂਗੇ।
ਮੰਗਦੇ ਆ ਵੀ ਸਾਨੂੰ ਕੁਛ ਦਿਓ।
ਕੀ ਦੇਣ?
ਸਾਨੂੰ ਕਣਕ, ਸਾਨੂੰ ਤੀਹ ਕਿੱਲੋ ਦੇ, ਸਾਨੂੰ ਪੰਜ ਕਿੱਲੋ ਦੇਣ ਲੱਗ ਗਏ ਕਣਕ।
ਪੰਜ ਕਿਲੋ ਕਣਕ ਦਿੰਦੇ ਆ?
ਹਾਂ, ਪੰਜ ਕਿੱਲੋ ਕਣਕ।
ਬਾਦਲ ਸਰਕਾਰ ਨੇ ਲਾਈ ਸੀ ਕਣਕ? ਕਣਕ ਬਾਦਲ ਸਰਕਾਰ ਨੇ ਲਾਈ ਸੀ?
ਹਾਂ ਹਾਂ, ਬਾਦਲ ਨੇ ਲਾਈ ਸੀ।
ਤਾਂ ਬਾਦਲ ਕੇ ਚੰਗੇ ਸੀ ਕਿ ਕਾਂਗਰਸ ਚੰਗੀ ਸੀ ਕਿ ਝਾੜੂ ਵਾਲੇ ਚੰਗੇ ਆ?
ਝਾੜੂ ਵਾਲੇ ਤਾਂ।
ਡਰ ਲੱਗਦਾ ਤੈਨੂੰ ਝਾੜੂ ਵਾਲਿਆਂ ਤੋਂ?
ਮੈਨੂੰ ਤਾਂ ਕੋਈ ਡਰ ਨਹੀਂ ਲੱਗਦਾ ਝਾੜੂ।
ਬੋਲਦੀ ਨਹੀਂ, ਚੁੱਪ ਜੇ ਕਰ ਜਾਨੀ ਆ ਹੈ। ਕਿਵੇਂ ਵੀਰੇ ਡਰ ਲੱਗਦਾ ਝਾੜੂ ਵਾਲਿਆਂ ਤੋਂ?
ਕੋਈ ਡਰ ਨਹੀਂ ਲੱਗਦਾ ਬਾਈ ਸਾਨੂੰ ਤਾਂ।
ਅੱਛਾ ਹਜ਼ਾਰ ਰੁਪਿਆ ਦਿੱਤਾ ਖਾਤੇ 'ਚ ਕਹਿੰਦੇ ਸੀ।
ਜੀ, ਡਰ ਨਹੀਂ ਲੱਗਦਾ। ਸਾਨੂੰ ਤਾਂ ਕੁਛ ਨਹੀਂ ਦਿੱਤਾ, ਸਾਡਾ ਸਾਡਾ ਤਾਂ ਘਰ ਡਿੱਗਣ ਵਾਲਾ, ਸਾਡਾ ਤਾਂ ਤਾਂ ਨੀ ਦਿੱਤਾ ਕੁਛ।
ਅੱਛਾ ਜੀ।
ਆਹੋ।
ਉਹ ਮਾਤਾ ਕਹਿੰਦੀ ਘਰ ਤਾਂ ਨਵੇਂ ਬਣਾਤੇ ਬਾਦਲ ਕਹਿੰਦੇ ਸਾਡੇ।
ਕਿਹੜਾ ਬਣਾ ਤਾ? ਸਾਡਾ ਕੁਛ ਨਹੀਂ ਬਣਾਇਆ ਕਿਸੇ ਨੇ।
ਹੋਰ ਕਹੀ ਜਾਂਦੀ ਸੀ ਹੁਣੇ ਹੁਣੇ।
ਕੌਣ? ਬਾਦਲ ਨੇ ਤਾਂ- ਬਾ- ਬਾਦਲ ਨੇ ਤਾਂ ਕੁਛ ਨਹੀਂ ਕੀਤਾ ਕਿਸੇ ਨੇ।
ਕਾਂਗਰਸ ਨੇ ਕੀਤਾ ਕੁਛ?
ਸਾਡਾ ਕਰਦੇ ਸੀਗਾ, ਉਹ ਤਾਂ ਹਟ ਗਏ ਹੁਣ, ਉਹ ਵੀ ਬੰਦ।
ਉਹ ਵੀ ਬੰਦ ਕਰਤਾ।
ਹਾਂ।
ਕਹਿੰਦੇ ਰਾਸ਼ਨ ਹੀ ਘਰ ਘਰ ਭੇਜ ਦਿੰਨੇ ਆ ਅਸੀਂ।
ਤੇ ਕੁਛ ਨਹੀਂ ਭੇਜਦੇ ਰਾਸ਼ਨ ਸਾਡਾ। ਪੰਜ ਪੰਜ ਕਿਲੋ ਕਣਕ ਆ।
ਪੰਜ ਪੰਜ ਕਿਲੋ ਕਣਕ।
ਆਹੋ।
ਉਹਨਾਂ ਮਹੀਨਾ ਲੰਘ ਗਿਆ।
ਉਹਨਾਂ ਨੇ ਗੱਡੀਆਂ ਭੇਜੀਆਂ ਨੇ ਘਰਾਂ ਦੇ ਵਿੱਚ ਰਾਸ਼ਨ ਵੰਡਣ ਦੇ ਲਈ, ਤੁਹਾਡੇ ਪਿੰਡ ਨਹੀਂ ਆਉਣਾ?
ਆਉਂਦਾ ਹੈ, ਪੰਜ ਪੰਜ ਕਿਲੋ।
ਪੰਜ ਪੰਜ ਕਿਲੋ?
ਹਾਂ, ਪੰਜ- ਪਹਿਲਾਂ ਤੀਹ ਤੀਹ ਕਿਲੋ ਕਣਕ।
ਪਹਿਲਾਂ ਕਿੰਨਾ ਮਿਲਦਾ ਸੀ? ਪਹਿਲਾਂ ਤੀਹ ਤੀਹ ਕਿਲੋ ਮਿਲਦੀ?
ਹਾਂ।
ਇਹ ਸਰਕਾਰ ਚੰਗੀ ਹੈ ਕਿ ਪਿਛਲੀਆਂ ਸਰਕਾਰਾਂ ਚੰਗੀਆਂ?
ਪਹਿਲਾਂ ਹੀ ਚੰਗੀਆਂ।
ਹੁਣ ਕਿਹੜੀ ਸਰਕਾਰ ਬਣਾਉਣ ਦਾ ਇਰਾਦਾ ਬਣਾਇਆ ਫਿਰ?
ਹੁਣ ਵੇਖੋ ਕਿਹੜੀ ਬਣਦੀ ਆ।
ਹੁਣ ਕਿਹੜੀ ਬਣਦੀ ਆ ਦੇਖੋ।
ਹਾਂ।
ਹੁਣ ਫਿਰ ਉਹ ਵੀ ਕਹਿੰਦੇ ਵੀ ਦੇਖ ਲਾਂਗੇ ਗਾਂਹ ਨੂੰ, ਹੁਣ ਫੇਰ ਹੀ ਦੇ ਦਾਂਗੇ ਤੁਹਾਨੂੰ ਕੁਛ।
ਨਾ ਸਾਨੂੰ ਤਾਂ ਹੁਣ ਇਹਨਾਂ ਕਾਰਡ ਕਿਹਨਾਂ ਨੇ ਸਾਨੂੰ ਨਰੇਗਾ ਦੇ ਕਾਰਡ ਬਣਾਏ, ਸਾਨੂੰ ਉਹੀ ਚੰਗੀ ਆ।
ਕਿਹੜੀ ਸਰਕਾਰ ਨੇ ਬਣਾਏ ਆ?
ਕਾਂਗਰਸ ਬਣਾਵਾਂਗੇ ਹੁਣ।
ਕਿਵੇਂ?
ਕਾਂਗਰਸ ਬਣਾਵਾਂਗੇ।
ਕਿਹਨੇ ਬਣਾਏ ਆ ਕਿ ਨਰੇਗਾ ਵਾਲੇ ਕਾਰਡ ਤੁਹਾਡੇ? ਐ ਪਤਾ ਨਹੀਂ ਹੈ ਨਾ, ਐ ਪਤਾ ਨਹੀਂ ਮਾਤਾ। ਜਿਹੜਾ ਕੁਝ ਕਹਿ ਦਿੰਦੇ ਆ ਉਹ ਬਸ ਤੁਸੀਂ ਮੰਨ ਲੈਂਦੇ ਹੋ। ਜੇ ਝਾੜੂ ਵਾਲਿਆਂ ਨੇ ਕਹਿਤਾ ਅਸੀਂ ਬਣਾਏ ਆ, ਫਿਰ ਫਿਰ ਝਾੜੂ ਵਾਲੇ
ਬਾਦ ਬਾਦਲ ਨੇ ਨਹੀਂ ਕੀਤਾ ਕੁਛ ਕੰਮ ਬਈ।
ਬਾਦਲ ਨੇ ਨਹੀਂ ਕੀਤਾ?
ਨਾ, ਮੈਂ ਕਿਹਾ ਬਾਦਲ ਨੇ ਕੰਮ ਕੀਤਾ ਨਹੀਂ ਗਾ, ਬਾਦਲ ਨੇ ਤਾਂ ਕਿੰਨਾ ਕੰਮ ਕਰਤਾ।
ਕੀ?
ਭੈਣੇ, ਤੁਸੀਂ ਇੱਥੇ ਮਨਰੇਗਾ ਦਾ ਕੰਮ ਕਰਦੇ ਹੋ, ਟਾਈਮ ਤੇ ਪੈਸੇ ਮਿਲ ਜਾਂਦੇ ਆ?
ਨਹੀਂ ਜੀ।
ਨਹੀਂ ਮਿਲਦੇ?
ਨਹੀਂ ਮਿਲਦੇ, ਮਹੀਨੇ ਦੋ ਮਹੀਨਿਆਂ ਬਾਅਦ ਮਿਲਦੇ ਆ ਜਾਂ ਜ਼ਿਆਦਾ ਜ਼ਿਆਦਾ ਮਿਲ ਜਾਂਦੇ।
ਮਹੀਨੇ ਦੋ ਮਹੀਨੇ ਬਾਅਦ ਮਿਲਦੇ ਆ। ਕਿਵੇਂ ਚੱਲਦਾ ਘਰ ਦਾ ਗੁਜ਼ਾਰਾ ਫਿਰ?
ਬਸ ਠੀਕ ਠਾਕ ਹੀ ਚੱਲ ਰਿਹਾ ਵੀਰੇ।
ਅੱਛਾ ਜੀ।
ਹਾਂਜੀ।
ਤਾਂ ਹੁਣ ਭੈਣੇ ਲੀਡਰਾਂ ਨੇ ਵੀ ਆਉਣਾ, ਉਹਨਾਂ ਨੂੰ ਪੁੱਛੋਗੇ ਤੁਸੀਂ ਵੀ ਪੈਸੇ ਸਾਨੂੰ ਮਿਲਦੇ ਨਹੀਂ ਹੈ ਕਿ ਮਨਰੇਗਾ ਦੇ ਕੰਮ ਦੇ?
ਹਾਂਜੀ, ਪੁੱਛਾਂਗੇ। ਵੋਟਾਂ ਲੈਣ ਤਾਂ ਆ ਜਾਂਦੇ ਤੇ ਕੋ ਕਹਿ ਜਾਂਦੇ ਵੀ ਆਹ ਕੁਛ ਕਰਾਂਗੇ, ਆਹ ਕੁਛ ਕਰਾਂਗੇ, ਕੋਈ ਨਹੀਂ ਕਰਦੇ ਗੇ।
ਕੋਈ ਨਹੀਂ ਕਰਦੀ।
ਹਾਂਜੀ, ਵੋਟਾਂ ਲੈ ਕੇ ਲੰਘ ਜਾਂਦੇ, ਅੱਗੇ ਸਰਕਾਰ ਬਣਾ ਲੈਂਦੇ ਆ, ਕੋਈ ਕੁਛ ਨਹੀਂ ਕਰਦਾ। ਨਰੇਗਾ ਨਹੀਂ ਕਹਿੰਦੇ ਅਸੀਂ ਦਿਹਾੜੀ ਬਣਾਵਾਂਗੇ, ਵਧਾਵਾਂਗੇ, ਉਹ ਨਹੀਂ ਵਧਾ ਰਹੇ।
ਉਹ ਨਹੀਂ ਬਤਾ ਰਹੇ।
ਹਾਂਜੀ, ਕਹਿੰਦੇ ਅਸੀਂ ਦੋ ਸੌ ਲਾ ਦਿਨ ਲਵਾਵਾਂਗੇ, ਕੋਈ ਦੋ ਸੌ ਨਹੀਂ ਆਉਂਦਾ ਘੰਟੇ।
ਹੁਣ ਤਾਂ ਕਹਿੰਦੇ ਚਾਰ ਸੌ ਕਰ ਦਾਂਗੇ, ਕਾਂਗਰਸ ਵਾਲੇ ਕਹਿੰਦੇ ਚਾਰ ਸੌ ਕਰ ਦਾਂਗੇ।
ਕਿਸੇ ਨੇ ਕੀਤਾ ਹਜੇ ਤੱਕ, ਕਿਸੇ ਨੇ ਕਹਿੰਦੇ ਹੀ ਆ, ਸਭ ਗੱਲਾਂ ਹੀ ਆ ਕਹਿਣ।
ਨਹੀਂ, ਹੁਣ ਕਹਿੰਦੇ ਵੋਟਾਂ ਪਾ ਦਿਓ, ਕਹਿੰਦੇ ਕਰ ਦਾਂਗੇ ਚਾਰ ਸੌ ਰੁਪਏ ਦਿਹਾੜੀ।
ਵੋਟਾਂ ਬਸ ਕਹਿਣ ਤੇ ਪ- ਪਾ ਲੈਂਦੇ ਆ ਤੇ ਬਾਅਦ ਚੋਂ ਕੋਈ ਕੰਮ ਨਹੀਂ ਕਰਦੇ।
ਕੁਛ ਨਹੀਂ ਮਿਲਿਆ ਗਾ।
ਬੋਲਣਾ ਸੱਚੀ ਗੱਲ ਬੋਲੋ, ਜਿੰਨਾ ਕੁਛ ਕਰਿਆ ਉਹਨਾਂ ਕਰੋ, ਕਹੋ ਨਹੀਂ ਕਰਿਆ।
ਹਾਂ, ਮੇਰਾ ਕੱਚਾ ਘਰ ਆ, ਜਮਾ ਡਿੱਗਣ ਵਾਲਾ, ਜਾ ਕੇ ਹੁਣ ਵੇਖ ਲਓ।
ਹੂੰ
ਠੀਕ ਆ, ਕਿਰਾਏ ਤੇ ਬੈਠੀ ਮੈਂ ਤੇ ਮੇਰਾ ਮੁੰਡਾ ਅੰਗੋਹੀਣਾ, ਉਹਦੀ ਤੇ ਪੈਨਸ਼ਨ ਲਾਈ ਗਈ ਚਾਲੀ ਪਰਸੈਂਟ ਲਿਖਤਾ, ਕਹਿੰਦੇ ਇਹ ਤਾਂ ਪੈਨਸ਼ਨ ਨਹੀਂ ਲੱਗਦੀ ਗੀ।
ਹੂੰ ਅੱਛਾ ਜੀ, ਠੀਕ ਹੈ।
ਹੂੰ।
ਤਾਂ ਮਾਤਾ, ਸਰਕਾਰ ਤਾਂ ਕਹਿੰਦੀ ਇਮਾਨਦਾਰੀ ਬਹੁਤ ਹੈ,
ਕੁਛ ਨਹੀਂ ਵੀਰੇ, ਸਾਡੇ ਭਾਰੇ ਤਾਂ ਕੁਛ ਵੀ ਨਹੀਂ ਗਾ।
ਕੰਮ ਹੀ ਨਹੀਂ ਹੋਇਆ।
ਕੰਮ ਵੀ ਨਹੀਂ ਕੋਈ ਆਈ ਨਹੀਂ ਸਾਨੂੰ। ਆ ਫਿਰਦੇ ਹੁਣ ਤਾਂ ਧੱਕੇ ਖਾਂਦੇ, ਅੱਗਾਂ ਦੇ ਵਿੱਚ ਦੀ ਗੇੜੇ ਖਾਂਦੇ। ਸਾਨੂੰ ਕੀ ਲੋੜ ਆ, ਅਸੀਂ ਘਰੇ ਨਾ ਬਈਏ? ਉਹ ਵੀ ਆਰਾਮ ਨਾਲ ਬੈਠੇ ਆ, ਅਸੀਂ ਵੀ ਬਈਏ ਆਰਾਮ ਨਾਲ ਤੇ ਘਰੇ।
ਤੇ ਫਿਰ ਮਾਤਾ ਦਿਹਾੜੀ ਕਿੱਥੋਂ ਆਊਗੀ?
ਤੇ ਦਿਹਾੜੀ ਉਹੀ ਤਾਂ ਕਹਿੰਦੇ ਵੀ ਦਿਹਾੜੀ ਵੀ ਉਹ ਕਰੇ ਸਾਨੂੰ।
ਫਿਰ ਘਰੇ ਬੈਠਿਆਂ ਨੂੰ ਤਾਂ ਨਹੀਂ ਮਿਲੇਗਾ ਰੁਜ਼ਗਾਰ ਤਾਂ ਤੁਹਾਡਾ।
ਆਏ ਤਾਂ ਰੱਖੇ ਵੀ ਮਾੜਾ ਮੋਟਾ ਚੱਲ ਸਾਨੂੰ। ਜੇ ਇੱਥੇ ਹੁਣ ਕੰਮ ਕਰਦੇ ਆ, ਕਿੱਥੇ ਸਾਡੀ ਪੈਂਦੀ ਆ ਹਾਜ਼ਰੀ, ਕਿੱਥੇ ਪੈਂਦੀ ਹੈ? ਹੈਂ, ਭੌਂਕੇ ਲੈਂਦੇ। ਫੋਟੋ ਸਾਡੀ ਉਹ ਅਗਲੇ ਪਿੰਡ ਪੈਂਦੀ ਆ, ਅਸੀਂ।
ਕਿਵੇਂ ਬਾਈ?
ਮੰਨ ਲਾ ਮਨਰੇਗਾ ਦਾ ਕੰਮ ਚੱਲਦਾ ਆਪਣਾ, ਜਿਹੜੀ ਆਪਣੀ ਹਾਜ਼ਰੀ ਆਨਲਾਈਨ ਪੈਂਦੀ ਆ, ਹਾਜ਼ਰੀ ਪੈਂਦੀ ਆ ਦੋ ਕਿਲੋਮੀਟਰ ਉਧਰ ਦੂਜੀ ਸਾਈਡ ਤੇ ਸਾਡੇ ਪਿੰਡ ਦੇ, ਕੰਮ ਇੱਥੇ ਕਰਦੇ ਆ। ਇਹ ਕਿੱਥੇ ਲਿਖਿਆ?
ਇਹ ਕਿਉਂ ਹੋ ਜਾਂਦਾ ਹੁੰਦਾ ਸੀ
ਕੀ ਕਹਿ ਸਕਦੇ ਆ ਜੀ? ਇਹਦਾ ਸੈਕਟਰੀ ਕਹਿੰਦਾ ਤੁਹਾਡੀ ਪਾਸ ਹੀ ਉੱਥੇ ਹੋਊਗੀ।
ਹਾਜ਼ਰੀ?
ਹਾਂ, ਖਹਿਣਾ ਬਲਾਕ ਦਾ ਜਿਹੜਾ ਸੈਕਟਰੀ, ਜਿਹੜਾ ਸਾਨੂੰ ਸੈਕਟਰੀ ਲੱਗਦਾ, ਉਹ ਕਹਿੰਦਾ ਤੁਹਾਡੀ ਹਾਜ਼ਰੀ ਉੱਥੇ ਪਾਸ ਹੋਊਗੀ।
ਤਾਂ ਇਦਾਂ
ਉਹਨੂੰ ਪੁੱਛੇ ਜਾਂ ਲਾਭ ਸਿੰਘ ਗੋਗਾ ਪੁੱਛੇ, ਜਾਂ ਜਿਹੜੇ ਐਮਪੀ ਆ ਉੱਠਦੇ ਆ ਉਹ ਪੁੱਛਣ, ਜਿਹੜੇ ਕੰਮ ਦਿੰਦੇ ਆ ਉਹ ਪੁੱਛਣਾ। ਅਸੀਂ ਕੀ ਕਹਿ ਸਕਦੇ? ਅਸੀਂ ਤਾਂ ਦਿਹਾੜੀ ਲਾਉਣੀ ਆ। ਜੇ ਅਸੀਂ ਇੱਥੇ ਜਦ ਕਰਦੇ, ਇੱਥੇ ਕਹਿੰਦੇ ਤੁਹਾਡੀ ਹਾਜ਼ਰੀ ਨਹੀਂ ਪਾਣੀ, ਕਰੀ ਜਾਓ ਕੰਮ।
ਕਿਵੇਂ ਭਗਵੰਤ ਮਾਨ ਨੂੰ ਤੇਰਾਂ ਆ ਸਕਦੇ ਨਾ ਸੀਟਾਂ ਹੁਣ?
ਨਹੀਂ ਆਉਂਦੀਆਂ।
ਕਿਉਂ, ਕੀ ਗੱਲ?
ਕਿਉਂਕਿ ਜਿਹੜੇ ਵਾਅਦੇ ਕਰਕੇ ਪੂਰੇ ਕਿਸੇ ਬਾਤ ਨਹੀਂ ਉਤਰਿਆ।
ਇਹ ਤਾਂ ਕਹਿੰਦਾ ਤੇਰਾਂ ਕੀ ਗੱਲ ਛੱਡ, ਕਹਿੰਦਾ ਚੌਦਾਂ ਆ ਜਾਣਗੇ।
ਕੀ ਕਹਿਣਾ, ਇਹਦਾ ਬਹੁਤ ਕਹਕੂ
ਕਿਵੇਂ?
ਉਹ ਕਿਹੜਾ ਸਾਡੇ ਪਹਿਲਾਂ ਵਾਲਾਂ ਦੇ ਕਾਂਗਰਸੀਆਂ ਦੇ ਤੇ ਅਕਾਲੀਆਂ ਦੇ MLA ਸਾਡੇ ਘਰੇ ਬੈਠੇ ਰਹਿੰਦੇ ਸੀ ਵੀ ਇਹ ਨਹੀਂ, ਇਹ ਨਹੀਂ ਆਏ।
ਹਾਂ, ਇਹਨਾਂ ਨੇ ਵਾਅਦਾ ਕੀਤਾ ਸੀ, ਕਹਿੰਦੇ ਘਰਾਂ ਚ ਆਉਣਗੇ, ਸੱਥਾਂ ਚ ਆਉਣਗੇ।
ਉਹ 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 ਤਾਂ ਸਾਡੇ ਵੱਡੇ ਤਾਂ ਕਰਕੇ ਗਏ ਸੀ ਵਾਅਦੇ।
ਹਾਂ,
ਬਹੇ ਬਾਦਲ ਨੇ ਪੈਨਸ਼ਨ ਲਾਈ ਆ ਸਾਡੀ, ਮੈਂ ਤਾਂ ਮਾੜਾ ਕਹਿੰਦਾ ਨਹੀਂ।
ਅੱਛਾ, ਕਹਿੰਦਾ ਨਹੀਂ ਤੂੰ ਮਾੜਾ।
ਹਾਂ, ਉਹਦੀ ਪੈਨਸ਼ਨ ਲੱਗੀ ਵੀ ਆ, ਇਹਦੀ ਲੱਗੀ ਵੀ ਆ, ਆ ਸਾਰਿਆਂ ਦੀ ਲੱਗੀ ਵੀ ਆ ਖੱਟ।
ਅੱਛਾ, ਹਾਂ,
ਹਾਂ, ਕਾਂਗਰਸ ਜੀ ਗਰੀਬਾਂ ਦੇ ਹੱਕ ਤਾਂ ਚੰਗੀ ਸੀ।
ਕਾਂਗਰਸ ਕਿਵੇਂ ਚੰਗੀ ਆ? ਚੰਗੀ ਸੀ।
ਹਾਂ,
ਕਿਵੇਂ
ਗਰੀਬਾਂ ਵਾਸਤੇ ਕਿਵੇਂ ਚੰਗੀ ਸੀ? ਗਰੀਬਾਂ ਦੀ ਹੁਣ ਤੱਕ ਤਾਂ ਛੱਲੀ ਲਾਈ ਇਹਨਾਂ ਨੇ, ਸਾਡੇ ਕੇ ਬਾਰੇ ਤਾਂ ਸੋਚਿਆ ਹੀ ਕੁਛ ਨਹੀਂ।
ਕਿਵੇਂ ਪਿੰਡ ਦੇ ਕੰਮ ਕਰ ਦਿੰਦੇ ਆ ਤੁਹਾਡੇ MLA ਆ ਜਿਹੜੇ ਜਾਂਦੇ ਆ, ਚਾਹ ਪਾਣੀ ਪੁੱਛਦੇ ਆ ਤੁਹਾਨੂੰ?
ਬਾਦਲ ਦੇ ਜਿਹੜਾ ਨਾ ਕਾਂਗਰਸ ਆ, ਇਹ ਮਾਰੀ ਕੁੱਟੇ ਦੇ ਕੋਨਾ ਕੋਨਾ ਧਰਨੇ ਲਾ ਕੇ ਵੀ ਲੋਟ ਕਰ ਲੈਂਦੀ ਆ, ਇੱਕ ਅੱਧੀ ਮੰਗਾਂ ਚਾਲੂ ਕਰਾ ਲੈਂਦੇ ਆ ਗਰੀਬਾਂ ਦੀ।
ਹੂੰ ਹੂੰ
ਅੱਛਾ, ਇਹਨਾਂ ਨੇ ਹੁਣ ਸਾਡੀ ਖੰਡ ਵੀ ਬੰਦ ਕਰਤੀ, ਮਿੱਟੀ ਦਾ ਤੇਲ ਵੀ ਬੰਦ ਕਰਤਾ। ਕੋਈ ਕੁੜੀ ਦਾ ਵਿਆਹ ਗਰੀਬ ਆਦਮੀ ਕਰ ਦਿੰਦਾ ਸੀ, ਰਾਸ਼ਨ ਕਾਰਡ ਇਕੱਠੀ ਕਰ।
ਖੰਡ ਵੀ ਬੰਦ ਕਰਤੀ, ਸ਼ਾਹ ਚਲਾਤੀ। ਹੁਣ ਪਤਾ ਨਹੀਂ ਪੰਦਰਾਂ ਪੰਜ ਕਿਲੋ ਕਣਕ ਦਿੰਦੀ ਆ ਮਹੀਨੇ ਦੀ।
ਹੂੰ ਭਗਵੰਤ ਮਾਨ ਦੀ ਫੋਟੋ ਲੱਗੀ ਆ।
ਹਾਂ, ਚੱਕਰ ਆਏਂ ਆ ਵੀ ਸਾਡਾ ਤਾਂ ਭਾਈ ਉਹ ਖਾਨਦਾਨ ਵੀ ਘਟਾਈ ਜਾਂਦੇ ਆ।
ਠੀਕ ਹੈ।
ਪੰਜ ਕਿਲੋ ਨਾਲ ਕੁੱਤਾ ਵੀ ਨਹੀਂ ਰੱਜਦਾ, ਕੁੱਤੇ ਦਾ ਮਹੀਨਾ ਨਹੀਂ ਲੰਘਦਾ।
ਹੂੰ ਹੂੰ ਹੂੰ
ਇੱਕ ਰੋਟੀ ਰੋਜ਼ ਦੀ ਪਈ ਲੱਗੀ ਲੰਘ ਜੂ। ਇਹਨੇ ਪੰਜ ਕਿਲੋ ਇੱਕ ਜੀ ਦੀ ਕਰੀ ਆ।
ਹੂੰ ਕਹਿੰਦਾ ਮੈਂ ਗਰੀਬਾਂ ਵਾਸਤੇ ਸੋਚ।
ਆ ਗਰੀਬਾਂ ਵਾਸਤੇ ਨਹੀਂ ਲੰਘਣਾ।
ਕੀ ਗਰੀਬਾਂ ਦਾ ਤਾਂ ਮਾੜਾ ਹਾਲ ਹੋ ਗਿਆ।
ਨਹੀਂ, ਗਰੀਬਾਂ ਦਾ ਮਾੜਾ ਤਾਂ ਆਪ ਹੀ ਕਰਿਆ ਗਰੀਬਾਂ ਨੇ।
ਕਿਵੇਂ?
ਗਰੀਬਾਂ ਨੇ ਆਪੇ ਮਾੜਾ ਕਰਿਆ। ਕਿਤੇ ਤਾਂ ਇੱਧਰਲੇ ਪਾਸੇ ਹੋ ਜਾਂਦੇ ਆ, ਡੰਡਾ ਤੇ ਡੰਡੇ ਤੇ ਚੜ੍ਹ ਜਾਂਦੇ, ਕਿਤੇ ਇੱਧਰਲੇ ਪਾਸੇ ਚੜ੍ਹ ਜਾਂਦੇ ਆ ਤੇ ਜੇ ਡਿੱਗਣਗੇ ਆਪੇ ਥੱਲੇ।
ਹਾਂ। ਹੂੰ ਭਗਵੰਤ ਮਾਨ ਵਾਲਾ ਝੰਡਾ ਚੱਕਣਾ ਚਾਹੀਦਾ ਇਹਨਾਂ ਨੂੰ।
ਚੱਕਣਾ ਹੀ ਚਾਹੀਦਾ।
ਨਾ ਮੈਂ ਤਾਂ ਜੂਨੀਅਰ ਦਾ ਬੰਦਾ, ਮੈਂ ਤਾਂ ਘੇਰ ਕਰੂੰਗਾ।
ਇਹਦਾ ਕਹਿੰਦਾ ਭਗਵੰਤ ਮਾਨ ਘੇਰੋਂਗੇ?
ਹਾਂ, ਮੈਂ ਡਕੌਂਦਾ ਪਾਰਟੀ ਦਾ।
ਕਿਹੜੀ ਯੂਨੀਅਨ ਦਾ? ਡਕੌਂਦਾ ਦਾ।
ਹਾਂ,
ਕਿਹੜੇ ਨੂੰ ਘੇਰੇਗਾ? ਐਮਐਲਏ ਲਾਭ ਸਿੰਘ ਉਗੋਕੇ ਨੂੰ?
ਜਿਹੜਾ ਇੱਥੇ ਆ ਗਿਆ ਨਾ ਭਗਵੰਤ ਮਾਨ ਦਾ ਬੰਦਾ, ਉਸ ਨੂੰ ਘੇਰਾਂਗੇ ਵੀ ਆਹ ਵਾਅਦੇ ਕਰੇ।
ਘੇਰਾਂਗੇ ਅਸੀਂ ਸਾਰਿਆਂ ਨੂੰ, ਚਾਹੇ ਕਿਸੇ ਦਾ ਆ ਜੇ।
ਕਿਵੇਂ?
ਐਮਐਲਏ ਕਿਸੇ ਦਾ ਆ ਜੇ, ਘੇਰਾਂਗੇ ਅਸੀਂ ਸਾਰਿਆਂ ਨੂੰ।
ਹਾਂ, ਅੱਛਾ, ਫਿਰ ਨਾਲ ਆ ਇਹਨਾਂ ਦੀ?
ਨਾ, ਘੇਰਨ ਤਾਂ ਨਾਲ ਹੈ ਅਸੀਂ।
ਫਿਰ ਨਾਲ ਆ ਘੇਰਨ ਚ?
ਅੱਡ ਪਾਰਟੀ ਆ ਜੀ ਇਹਦੀ, ਅੱਡ ਪਾਰਟੀ ਆ।
ਇਹਦੀ ਅੱਡ ਕਿਹੜੀ ਪਾਰਟੀ ਹੈ ਇਹਦੀ?
ਇਹ ਆ ਸਿੱਖ ਆਟਾ,
ਅੱਛਾ
ਵੋਟਾਂ ਲੈ ਕੇ ਤੇ ਮਗਰੋਂ ਬਦਲ
ਇਹ ਹੋਰ ਆ ਕਈ ਬੰਦੇ, ਇਹ ਦਾਰੂ ਪੀਣ ਵਾਲੀ ਅੱਡ ਪਾਰਟੀ,
ਅੱਛਾ, ਦਾਰੂ ਪੀਣ ਵਾਲਿਆਂ ਦੀ। ਇਹ ਤਾਂ ਫਿਰ ਭਗਵੰਤ ਮਾਨ ਵੀ ਕਹਿ ਦਿੰਦੇ ਆ ਪੈਗ ਲਾਉਣ।
ਅੱਡ ਪਾਰਟੀ ਕਰਤੀ ਹੈ।
ਇਹ ਫਿਰ ਭਗਵੰਤ ਮਾਨ ਦਾ ਫੈਨ ਹੈ, ਭਗਵੰਤ ਮਾਨ ਵੀ ਪੈਗ ਲਾਉਂਦਾ, ਉਹ ਸੁਖਬੀਰ ਬਾਦਲ ਕਹਿ ਦਿੰਦਾ।
ਹਾਂ,
ਨਾ ਉਹ ਭਗਵੰਤ ਮ- ਨਾ ਮੈਂ ਤਾਂ ਐ ਦੇਖਿਆ ਨਹੀਂ, ਪਿਓ ਪੁੱਤਾਂ ਦੇ ਕਛਹਿਰਾ ਪਾਇਆ ਤੇ ਗਾਤਰਾ ਪਾਇਆ, ਨਾਲੇ ਮੈਂ ਉਹਦੇ ਘਰੇ ਰਹਿ ਕੇ ਆਇਆ ਮਹੀਨਾ।
ਕਿਹਦੇ?
ਬਾਦਲ ਦੇ ਤੇ ਜਵੀਰ ਦੇ।
ਅੱਛਾ, ਠੀਕ ਹੈ।
ਆਹੋ।
ਤੇ ਉਹ ਕਹਿੰਦੇ ਅਸੀਂ ਤਾਂ ਜਮਾਂ ਨਹੀਂ ਪੀਂਦੇ।
ਨਾ ਉਹਨਾਂ ਜਿੱਡੀ ਕਿਹੜਾ ਪੀਂਦਾ ਅਮ, ਤਕੜੀ ਦਾਰੂ।
ਨਹੀਂ, ਤੂੰ ਉਹਨਾਂ ਦੇ ਘਰੇ ਰਹਿ ਗਿਆ, ਫਿਰ ਕੰਮ ਕੁਮ ਕਰਾ ਲੈਂਦਾ ਕੋਈ?
ਵੀ ਉਹ ਲਾ ਕੰਮ ਕਰਨ ਵਾਲੇ ਬੰਦੇ ਹੁੰਦੇ ਤਾਂ ਕ- ਕਰਾਉਂਦੇ।
ਅੱਛਾ, ਪਹਿਲਾਂ ਵੋਟਾਂ ਪਾਈ ਐ ਐਵੇਂ।
ਉਹਦਾ ਝੁੱਗਾ ਲਾਉਂਦੇ ਗਏ ਦਾ।
ਅੱਛਾ, ਝੁੱਗਾ ਲਾ ਲੈਂਦੇ ਆ।
ਲਾਹੌਰ ਛੱਡਦੇ ਨਹੀਂ।
ਤੇਰਾ ਲਾ ਲਿਆ ਸੀ? ਲਾ ਲਿਆ ਸੀ ਤੇਰਾ?
ਲੈ ਜਮੇ ਨਹੀਂ ਛੱਡਦੇ।
ਅੱਛਾ, ਇਹ ਕੀ ਕਹਿੰਦਾ ਹੁਣ ਬਾਦਲ ਕਹਿੰਦਾ ਨੰਦਾ ਇਹ ਤਾਂ।
ਚਲਾ ਨਿੰਦੀ ਜਾਵੇ, ਇਹਨੂੰ ਕੀ ਕਹਿਣਾ।
ਅੱਛਾ, ਬਾਦਲ ਕੇ ਚੰਗੇ ਆ।
ਚੰਗੇ ਹੀ ਮੰਨ, ਉਹ ਧਰਨਾ ਧਰਨਾ ਲਾ ਕੇ ਮੰਗਾਂ ਲੋਟ ਚਾਲੂ ਕਰਾ ਲੈਣੀ ਆ।
ਅੱਛਾ।